ਜੈ ਹਿੰਦ। ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਦੀ ਹਦਾਇਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਡੀਸੀਪੀ ਸਿਟੀ ਸ਼੍ਰੀ ਜਸਕਰਨ ਸਿੰਘ ਤੇਜਾ, ਏਡੀਸੀਪੀ 3 ਤੇ ਏਸੀਪੀ ਵੈਸਟ ਦੀ ਡਾਇਰੈਕਸ਼ਨਸ ਦੇ ਅੰਡਰ ਐਸਐਚਓ ਸਰਾਭਾ ਨਗਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਇਹਨਾਂ ਨੇ ਟੋਟਲ 21 ਮੋਟਰਸਾਈਕਲ ਤੇ 6 ਐਕਟਿਵਾ ਸ਼ਹਿਰ ਦੇ ਵਿੱਚ ਰਿਕਵਰ ਕੀਤੀਆਂ ਨੇ, ਜਿਹੜੇ ਕਿ ਪਿਛਲੇ ਵੱਖ-ਵੱਖ ਟਾਈਮਾਂ ਤੇ ਚੋਰੀਆਂ ਹੋਈਆਂ ਸੀਗੀਆਂ। ਇਹਦੇ ਵਿੱਚੋਂ ਹਾਲੇ ਤੱਕ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ, ਜਿਹਦੇ ਵਿੱਚੋਂ ਇੱਕ ਜਿਹਦਾ ਕਿ ਨਾਮ ਕਰਮਜੀਤ ਸਿੰਘ ਹੈ, ਉਹਦੇ ਤੇ ਪਹਿਲੇ ਵੀ 8 ਮੁਕੱਦਮੇ ਦਰਜ ਹਨ ਤੇ ਇੱਕ ਔਰ ਮੁਜਰਿਮ ਜਿਹਦਾ ਕਿ ਨਾਮ ਅਨੁਰਾਗਦੀਪ ਸਿੰਘ ਹੈ। ਇਸ ਤੋਂ ਇਲਾਵਾ ਚਾਰ ਔਰ ਬੰਦੇ ਦੇ ਵਿੱਚ ਅਸੀਂ ਨੋਮੀਨੇਟ ਕਰ ਚੁੱਕੇ ਹਾਂ ਤੇ ਇਸ ਕੇਸ ਦੇ ਵਿੱਚ ਹੋਰ ਵੀ ਹਲੇ ਗ੍ਰਿਫਤਾਰੀਆਂ ਤੇ ਹੋਰ ਵੀ ਰਿਕਵਰੀ ਬਾਕੀ ਹੈ, ਜਿਸ ਨੂੰ ਅਸੀਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ।
ਨਸ਼ੇ ਦੇ ਪ੍ਰਤੀ ਜਿਹੜੀ ਇੱਕ ਗਾਈਡਲਾਈਨਸ, ਜਿਹੜੀ ਇੱਕ ਮੁਹਿੰਮ ਸਾਡੇ ਕਮਿਸ਼ਨਰੇਟ 'ਚ ਚੱਲ ਰਹੀ ਹੈ, ਉਸ ਮੁਹਿੰਮ ਦੀ ਲੜੀ ਦੇ ਵਿੱਚ ਜਿਹੜਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਅਸੀਂ ਮੁਕੱਦਮਾ NDPS ਦਾ ਦਰਜ ਕੀਤਾ, ਜਿਹਦੇ 'ਚ ਸਾਡੀ CIA ਦੀ ਟੀਮ ਨੇ ਤੇ ADCP investigation ਦੀ ਟੀਮ ਨੇ ਬੜਾ ਅੱਛਾ ਜਿਹੜਾ ਕੰਮ ਕੀਤਾ। ਇਹਦੇ 'ਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ 515 ਗ੍ਰਾਮ ਹੈਰੋਇਨ ਪਲੱਸ ਉਹਦੇ ਕੋਲ ਜਿਹੜਾ ਵਾਹੀਕਲ ਤੇ ਪਲੱਸ ਉਹਨਾਂ ਕੋਲ ਕੁਝ ਮੋਬਾਈਲ ਜਿਹੜੇ ਆ ਰਿਕਵਰ ਕੀਤੇ ਆ। ਤੇ ਇਹਦੇ ਨਾਲ ਨਾਲ ਹੀ ਅਸੀਂ ਜਿਹੜਾ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕੇਜ ਆ, ਉਹਨਾਂ ਨੂੰ ਵੀ ਅਸੀਂ ਜਿਹੜਾ ਖੰਗਾਲ ਰਹੇ ਹਾਂ। ਉਹਦੇ ਵਿੱਚ ਵੀ ਅਸੀਂ ਇੱਕ ਬੰਦੇ ਨੂੰ ਨੋਮੀਨੇਟ ਕੀਤਾ, ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਹੋਰ ਜਿਹੜੀ ਹੈ ਰਿਕਵਰੀ NDPS ਦੇ ਅਗੇਂਸਟ ਕਰਾਈ ਜਾਏਗੀ।